ਕੋਈ ਨਹੀਂ। ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਪਟੇਲ ਮੈਮੋਰੀਅਲ ਕਾਲਜ ਰਾਜਪੁਰਾ ਵਿੱਚ- ਵਿਖੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ, ਨਸ਼ਾ ਛੱਡੋ ਕੋਹੜ ਵੱਢੋ ਦੇ ਤਹਿਤ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਰੈਲੀ ਵੀ ਕੱਢੀ ਜਾ ਰਹੀ ਹੈ, ਜਿਹੜੀ ਪਟੇਲ ਕਾਲਜ ਤੋਂ ਹੁੰਦੀ ਹੋਈ ਰਾਜਪੁਰਾ ਦੀ ਵੱਖ-ਵੱਖ ਗਲੀਆਂ ਤੋਂ ਹੁੰਦੀ ਹੋਈ ਇਹ ਟਾਹਲੀ ਵਾਲੇ ਚੌਕ ਜਾ ਕੇ ਸਮਾਪਤ ਹੋਏਗੀ, ਜਿਸ ਦਾ ਮੁੱਖ ਉਦੇਸ਼ ਇਹੀ ਹੈ ਹੈ ਕਿ ਵੀ ਅ, ਯੂਥ ਨੂੰ ਨਸ਼ੇ ਤੋਂ ਦੂਰ ਕੀਤਾ ਜਾਏ। ਤੇ ਅਸੀਂ ਤੁਹਾਨੂੰ ਜਿਹੜੇ ਘਨੌਰ ਦੇ ਡੀਐਸਪੀ ਸਾਹਿਬ ਆਏ ਹੈ ਬੂਟਾ ਸਿੰਘ ਜੀ, ਉਹਨਾਂ ਦੇ ਨਾਲ ਤੁਹਾਨੂੰ ਯੂ- ਰੂਬਰੂ ਵੀ ਕਰਾਵਾਂਗੇ ਤੇ ਪ੍ਰੋਗਰਾਮ 'ਚ ਕਿਆ ਕਿਆ ਇਹਨਾਂ ਨੇ ਅ, ਅ, ਦਿਖਾਇਆ ਹੈਗਾ ਅ, ਨਸ਼ੇ ਨੂੰ ਛੱਡਣ ਦੇ ਲਈ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਆਪਣੇ ਨ- ਨਾਲ ਜਿਹੜੇ ਕਾਲਜ ਦੇ ਸਟੂਡੈਂਟਸ ਹੈ, ਉਹਨਾਂ ਨਾਲ ਇੱਕ ਰੈਲੀ ਅ, ਕੱਢ ਰਹੇ ਹੈ, ਜਿਸ 'ਚ ਇਹਨਾਂ ਦਾ ਇੱਕੋ ਹੀ ਨਾਰਾ ਹੈਗਾ ਕਿ ਨਸ਼ਾ ਛੱਡੋ ਕੋਹੜ ਵੱਢੋ।
ਕਹਿਣਾ ਚਾਹੋਗੇ ਜੀ, ਇਹ ਜਿਹੜਾ ਅੱਜ ਅ, ਪ੍ਰੋਗਰਾਮ ਕਰਿਆ ਜੀ, ਕੀ ਪ੍ਰੋਗਰਾਮ ਸੀ?
ਅੱਜ ਜਿਹੜਾ ਪ੍ਰੋਗਰਾਮ ਹੈ ਨਸ਼ਾ ਛੱਡੋ ਕੋਹੜ ਵੱਢੋ, ਜੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸੁਸਾਇਟੀ ਦੇ ਵਿੱਚ ਜਿਹੜਾ ਹੈ ਨਸ਼ੇ ਦੇ ਮਾਰੂ ਪ੍ਰਭਾਵਾਂ ਤੋਂ ਸਮਾਜ ਦੇ ਕਈ ਵਰਗਾਂ ਦੇ ਜਿਹੜੇ ਲੋਕ ਕਾਫੀ ਪੀੜਤ ਨੇ, ਜੋ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਪ੍ਰੋਗਰਾਮ ਕਰਵਾਏ ਜਾ ਰਹੇ ਹਨ। ਤੇ ਉਸੇ ਦੀ ਲੜੀ ਵਿੱਚ ਅੱਜ ਨਸ਼ਾ ਛੱਡੋ ਕੋਹੜ ਵੱਢੋ ਜਿਹੜਾ ਪ੍ਰੋਗਰਾਮ, ਉਹ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਹੇਠ ਇੱਥੇ ਨਹਿਰੂ
ਤੇ Patel
sorry Patel memorial national college Rajpura ਦੇ ਵਿੱਚ ਜਿਹੜਾ ਹੈ ਕਾਲਜ ਦੇ ਸਹਿਯੋਗ ਨਾਲ, ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ, ਪੁਲਿਸ ਸਾਂਝ ਕੇਂਦਰ ਵੱਲੋਂ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਸਾਰੇ ਹੀ ਇਲਾਕੇ ਦੇ ਬੱਚਿਆਂ ਨੇ, ਸਕੂਲਾਂ ਦੇ ਬੱਚਿਆਂ ਨੇ ਅਤੇ ਇਲਾਕਾ ਨਿਵਾਸੀਆਂ ਨੇ ਤੇ ਸਮਾਜ ਸੇਵੀ ਸੰਸਥਾਵਾਂ ਨੇ ਤੇ ਪੁਲਿਸ ਦੇ ਕਰਮਚਾਰੀਆਂ ਨੇ ਇਹਦੇ ਵਿੱਚ ਹਿੱਸਾ ਲਿਆ। ਇਹਦੇ ਵਿੱਚ ਜਿਹੜਾ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਜਿਹੜਾ ਹੈ ਸੁਨੇਹਾ ਸਮਾਜ ਨੂੰ ਦੇਣਾ ਚਾਹਾਂਗਾ ਕਿ ਨਸ਼ਾ ਇੱਕ ਬਹੁਤ ਨਾਮੁਰਾਦ ਬਿਮਾਰੀ ਹੈ, ਚਾਹੇ ਉਹ ਸ਼ਰਾਬ ਦਾ ਹੈ, ਚਾਹੇ ਉਹ ਚਿੱਟੇ ਦਾ ਹੈ, ਚਾਹੇ ਉਹ ਕਿਸੇ ਵੀ ਉਸ ਦਾ ਹੈ, ਤਾਂ ਇਹਦੇ ਤੋਂ ਸਮਾਜ ਨੂੰ ਬਚਾਉਣਾ ਚਾਹੀਦਾ ਹੈ ਤੇ ਮਾੜੇ ਪ੍ਰਭਾਵਾਂ ਤੋਂ ਬਚਣਾ ਚਾਹੀਦਾ ਹੈ। ਇਹਦੇ ਨਾਲ ਹੀ ਸਾਡਾ ਜਿਹੜਾ ਪੰਜਾਬ ਹੈ, ਉਹ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਸੁਪਨਾ ਹੈ, ਉਹ ਰੰਗਲਾ ਪੰਜਾਬ ਬਣ ਸਕਦਾ ਹੈ। ਤੇ ਸਾਨੂੰ ਇਹਦੇ ਵਿੱਚ ਸਾਰਿਆਂ ਨੂੰ ਹੀ, ਹਰ ਵਰਗ ਨੂੰ, ਹਰ ਸਮਾਜ ਨੂੰ, ਹਰ ਵਿਅਕਤੀ ਨੂੰ, ਜਿੱਥੇ ਵੀ ਜੋ ਹੈ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਸੁਸਾਇਟੀ ਨੂੰ ਜਾਗਰੂਕ ਕਰਕੇ ਨਸ਼ਿਆਂ ਤੋਂ ਜਿਹੜਾ ਹੈ ਸਮਾਜ ਨੂੰ ਮੁਕਤੀ ਦਿਵਾਉਣੀ ਚਾਹੀਦੀ ਹੈ। ਉਹਦੇ ਨਾਲ ਹੀ ਅਸੀਂ ਹਰ ਘਰ, ਹਰ ਗਲੀ, ਹਰ ਮੁਹੱਲਾ, ਹਰ ਪਿੰਡ ਤੇ ਹਰ ਜਿਹੜਾ ਸ਼ਹਿਰ ਤੇ ਪੰਜਾਬ ਜਿਹੜਾ ਉਹ ਰੰਗਲਾ ਬਣਾ ਸਕਦੇ ਆ। ਤਾਂ ਮੇਰੀ ਇਹੀ ਜਿਹੜੀ ਹੈ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਜਿਹੜਾ ਹੈ ਆਪਣਾ ਹਰ ਤਰ੍ਹਾਂ ਨਾਲ ਯੋਗਦਾਨ ਪਾ ਕੇ।
ਸਰ, ਕੋਈ ਰੈਲੀ ਵੀ ਕੱਢੀ ਜਾ ਰਹੀ ਹੈ?
ਜੀ, ਇਹਦੇ ਸੰਬੰਧ 'ਚ ਅਸੀਂ ਅੱਜ ਇੱਕ ਜਿਹੜੀ ਹੈ ਰੈਲੀ ਵੀ ਕਰ ਰਹੇ ਹਾਂ ਇਹ ਵਿਦਿਆਰਥੀਆਂ ਨੂੰ ਤੇ ਜਿਹੜੇ ਸਾਰੇ ਸਮਾਜ ਸੇਵੀਆਂ ਨੂੰ ਨਾਲ ਲੈ ਕੇ, ਤਾਂ ਕਿ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਸਕੇ ਤੇ ਜਿਹੜਾ ਇਹਦਾ ਲਾਹਾ ਲਿਆ ਜਾ ਸਕੇ।